ਗੱਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਅੱਜ ਬਹੁਤ ਸੋਹਣੀਆਂ ਝੋਟੀਆਂ ਵਹਿੜਾਂ ਆਈਆਂ ਆ ਤੇ ਵੱਡੇ ਨਗੀਨੇ ਆਏ ਆ। 10 11 ਪਸ਼ੂ ਬਾਈ ਕੋਲ। ਬਾਈ ਨਾਲ ਡਿਟੇਲ ਵਿੱਚ ਕਰਦੇ ਆ ਗੱਲਬਾਤ। ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਇੱਕ ਵੱਡੀ ਵਹਿੜ ਆਈ ਆ, ਬਹੁਤ ਸੋਹਣੀ, ਸਾਫ ਸੁਥਰੀ, ਤਾਜੀ ਸੂਈ ਆ ਤੇ ਵਧੀਆ ਕੁਆਲਿਟੀ ਵਾਲੇ ਨਗੀਨੇ। ਇੱਕ ਨੀਲੀ ਦੀ ਝੋਟੀ ਆ ਤੇ ਬਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭੋਲਾ ਜੀ? ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ।
ਠੀਕ ਠਾਕ ਜੀ।
ਸਭ ਵਧੀਆ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਅੱਜ ਆਪਣੇ ਕੋਲ ਵੀਰ ਜੀ ਨਗ ਤੇ 9-10 ਸੀ।
ਹਾਂਜੀ, ਹਾਂਜੀ।
ਤੇ ਵਿੱਚੋਂ ਕੁਛ ਦੋ ਤਿੰਨ ਮਹੀਆਂ ਵਿਕੀਆਂ।
ਠੀਕ ਹੈ ਵੀਰ ਜੀ।
ਦੋ ਘੱਲ ਦਿੱਤੀਆਂ ਲੱਦ ਕੇ। ਹਾਂਜੀ। ਤੇ ਚੰਗੀਆਂ ਜ਼ਬਰ ਮਹੀਆਂ ਤੇ ਸਾਰੀਆਂ ਸੂਈਆਂ।
ਠੀਕ ਹੈ, ਸਾਰੀਆਂ ਸੂਈਆਂ।
ਵੱਡੀ ਵੱਛੀ 20 ਕਿਲੋ ਵਾਲੀ ਸੂਈ ਇੱਕ ਵੈੜ।
ਠੀਕ ਹੈ ਵੀਰ ਜੀ।
ਐਂਡ ਤੱਕ ਸਾਰੀ ਵੀਡੀਓ ਵੇਖਿਓ।
ਹਾਂਜੀ।
ਮਾਲ ਬਿਲਕੁਲ ਭਾਅ ਨਾ ਭਾਅ ਸਿਰੇ ਜਾਇਜ਼।
ਠੀਕ ਹੈ ਵੀਰ ਜੀ।
ਤੇ ਮਾਲ ਸਾਰਾ ਹੀ ਹੈਗਾ ਸਾਫ ਸੁਥਰਾ।
ਠੀਕ ਹੈ ਜੀ।
ਦੁੱਧ ਵਾਲੀਆਂ ਮਹੀਆਂ।
ਠੀਕ ਹੈ ਵੀਰ ਜੀ।
ਤੇ ਜਾਇਜ਼ ਆ ਬਿਲਕੁਲ ਵੀਰ, ਆਹ ਵੱਡੀ ਮਹੀਂ ਇਹ ਵੀ ਚੰਗੀ ਝੋਟੀ ਸੀ ਵੱਡੀ।
ਠੀਕ ਹੈ ਵੀਰ ਜੀ।
ਫਾਰਮ 20 ਕਿਲੋ ਵਾਲੀ ਤੇ ਝੋਟੀ ਵਿਕ ਗਈ ਆ।
ਇਹ ਵਿਕੀ ਹੈ।
ਹਾਂਜੀ।
ਠੀਕ ਹੈ।
ਇੱਕ ਭੋਡੀ ਝੋਟੀ ਸੀ, ਇਹਦੇ ਨਾਲ ਜੋੜਾ ਸੀ।
ਹਾਂਜੀ।
ਉਧਰ ਦੀਆਂ ਮਹੀਆਂ ਹਰਿਆਣੇ ਦੀਆਂ ਦੋ।
ਹਾਂਜੀ।
ਆ ਤੋਰ ਦੋ।
ਠੀਕ ਹੈ।
ਕੱਢ ਦੇ ਵੀ ਬਾਹਰ। ਤੇ ਹੁਣੇ ਝੋਟੀ ਵੀਰ ਵੇਖ ਗਈ ਆ।
ਠੀਕ ਹੈ।
ਵੀਰ ਹੁਣੀ ਇੱਥੋਂ ਪਾਸ ਪੂਸ ਕਰ ਗਏ।
ਤੇ ਘਰੇ ਆਏ ਵੀਰ ਹੋਣੀ?
ਹਾਂਜੀ, ਘਰ ਆਏ ਸੀ ਵੀਰ।
ਹਾਂਜੀ।
ਤੇ ਝੋਟੀ ਚੱਲੀ ਆ।
ਠੀਕ ਹੈ ਵੀ ਤਾਂ ਬਾਈ ਕੋਲ ਫਿਰ ਵੀਰ ਭਰਾ ਤੁਰੇ ਰਹਿੰਦੇ ਆ ਤੇ ਸੌਦਾ ਕਰ ਗਏ ਇਹਦਾ।
ਹੁਣ ਉਹ ਵੀ ਮਹੀਆਂ ਹੋਈਆਂ ਜਿਹੜੀ ਗੱਲ ਆ।
ਠੀਕ ਹੈ, ਉਹ ਵੀ ਵਿਕੀਆਂ।
ਵਿਕੀਆਂ।
ਠੀਕ ਹੈ।
ਏਦਾਂ ਮਹੀਆਂ ਚੱਲ ਜਾਂਦੀਆਂ ਜਿਹੜੀ ਗੱਲ ਆ। ਹਾਂਜੀ। ਹੁਣ ਇੱਕ ਝੋਟੀ ਲੱਦ ਕੇ ਘੱਲ ਦਿੱਤੀ ਹੁਣੇ, ਭੋਡੀ ਝੋਟੀ ਬੜੀ ਵੱਡੀ।
ਠੀਕ ਹੈ ਵੀਰ ਜੀ।
ਸੂਈ ਸੀ ਉਹ ਵੀ।
ਠੀਕ ਹੈ ਵੀਰ ਜੀ। ਏਦਾਂ ਮਾਲ ਆਇਆ ਰਹਿੰਦਾ, ਫਿਰ ਭੈਣ ਭਰਾ ਘਰ ਆਉਂਦੇ ਆ ਤੇ ਮਾਲ ਵੇਚ
ਤੁਹਾਨੂੰ ਦੱਸਿਆ ਵੀ ਮਾਲ ਵੀਰ ਮਹੀਂ ਮਹੀਂ ਦਾ ਮੁੱਲ ਆ।
ਠੀਕ ਹੈ।
ਮਹੀਂ ਨਿੱਕੀ ਵੀ, ਵੱਡੀ ਵੀ।
ਠੀਕ।
ਮਹੀਂ ਮਹੀਂ ਦਾ ਮੁੱਲ ਆ।
ਕਿੰਨੇ ਦੀ ਬਾਈ ਚਲ ਗਈ ਮੈਂਹ?
ਇਹ ਝੋਟੀ ਵੀਰ ਜੀ ਪੂਰੇ ਮੁੱਲ ਨਾਲ ਵਿਕੀ ਜਿਹੜੀ ਗੱਲ ਆ, ਸਾਫ ਸੁਥਰੀ ਆ, ਵੀਰ ਭਰਾ ਵੀ ਚਲੋ।
ਠੀਕ ਹੈ, ਵਧੀਆ।
ਵੇਚ ਵੀ ਲੈਂਦੇ ਆ ਚੰਗੀ ਮਹੀਂ।
ਠੀਕ ਹੈ, ਵੱਡੀ ਮੈਂਹ ਆ, ਬਹੁਤ ਸੋਹਣੀ, ਸ਼ਾਨਦਾਰ ਤੇ ਕੁਆਲਿਟੀ। ਤੇ ਬੱਚਾ ਕੀ ਮਗਰ ਆ ਗਿਆ ਇਹਦੇ?
ਇਹਦੇ ਮਗਰ ਕੱਟੀ।
ਕੱਟੀ ਆ ਗਈ। ਦੇਖੋ ਜੀ, ਲੇਵੇ ਵਾਲੀ ਜੈਡ ਬਲੈਕ ਮੈਂਹ, ਬਹੁਤ ਜਿਹਨੂੰ ਕਹਿੰਦੇ ਨਾ ਨਗੀਨਾ ਹੀ ਆ, ਤੂਫਾਨ ਮੈਂਹ ਆ।
ਟੌਪ ਦੀ ਮੈਂਹ ਹੈ ਵੀਰ, ਪੂਰੀ ਦੁੱਧ ਵਾਲੀ।
ਠੀਕ ਹੈ। ਠੀਕ ਹੈ ਬਾਈ ਜੀ।
ਬਾਕੀ ਵੀਰ ਜੀ ਜਾਨਵਰ ਤੁਹਾਨੂੰ ਦੱਸਿਆ ਵੀ ਮਹੀਂ ਮਹੀਂ ਦਾ ਮੁੱਲ ਹੋਊ ਤੇ ਜੇ ਅਸੀਂ ਗੱਲ ਕਰੀਏ ਨਾ, ਜਿੱਦਾਂ ਮੰਨ ਲਓ ਵੀ ਇਹ ਹੁਣ ਨਸਲ ਬਰੀਡ ਕੁਆਲਿਟੀ ਆ।
ਹਾਂਜੀ।
ਜਦੋਂ ਅਸੀਂ ਤਾਂਹ ਨੂੰ ਜਾਂਦੇ ਆ ਨਾ, ਉਹ ਚ ਸਾਨੂੰ ਬਰੀਡ ਹੀ ਲੱਭਣੀ ਆ।
ਹਾਂਜੀ।
ਵੀ ਜਦੋਂ ਅਸੀਂ ਪੈਸੇ 2 ਤੋਂ 2 ਲੱਖ ਲਾ ਕੇ ਖਰਚਣੇ ਆ, ਉਹ ਚ ਬਰੀਡ ਹੀ ਲੱਭਣਾ।
ਠੀਕ ਹੈ।
ਦੁੱਧ ਵੀ ਜਿੱਦਾਂ ਮੰਨ ਲਓ ਹੁਣ ਆਹ ਮਹੀਂ 2 ਨੰਬਰ ਤੇ, ਹਾਂਜੀ। ਸਾਰੀ ਵੀ ਤੁਹਾਨੂੰ ਦੱਸਦੇ ਆ।
ਹਾਂਜੀ।
ਇਹ ਮਹੀਂ ਨੇ ਸੂਈ ਪਵੇ ਤੇ ਹੁਣ ਉਹ ਮਹੀਂ ਨਾਲੋਂ ਹੁਣ ਦੁੱਧ ਵੱਧ ਹੋਵੇ।
ਠੀਕ ਹੈ ਜੀ।
ਆਹ ਮਹੀਂ।
ਠੀਕ ਹੈ।
ਤੇ ਭਾਅ ਇਹਦਾ ਬਿਲਕੁਲ ਜਾਇਜ਼ ਆ।
ਬਿਲਕੁਲ ਜਾਇਜ਼।
ਜਿਹੜੀ ਗੱਲ ਹੈ ਤੇ ਗੱਲ ਇਹ ਆ ਵੀ ਵੀਰ, ਉਹ ਕੁਆਲਿਟੀ ਹੋਰ ਚੀਜ਼ ਹੈ।
ਠੀਕ ਹੈ ਜੀ।
ਆਪੋ ਆਪਣੀ ਕੁਆਲਿਟੀ ਦਾ ਫਰਕ ਪੈ ਜਾਂਦਾ। ਮਹੀਂ ਮਹੀਂ ਅਸਲ ਉਹਨਾਂ ਬੰਦਿਆਂ ਨੇ ਉਧਰੋਂ ਮਹੀਂ ਲਿਆਂਦੀ ਏ।
ਠੀਕ ਹੈ। ਹਾਂਜੀ।
ਹਿਸਾਰ ਤੋਂ ਮੈਂਹ ਲਿਆਂਦੀ ਸੀ ਤੇ ਦੋ ਸੂਏ ਮਹੀਂ ਟਕਾ ਕੇ ਚੋਈ ਆ।
ਠੀਕ ਹੈ ਜੀ।
ਦੋਵੇਂ ਬੰਨੇ ਟੈਗ ਪਏ ਉਦੋਂ ਦੇ ਮਹੀਂ ਦੇ।
ਠੀਕ ਹੈ ਜੀ।
ਅਸਲ ਮਹੀਂ ਤੇ ਹੁਣ ਮਹੀਂ ਵੀਰ ਜੇ ਕੋਈ ਸੇਵਾ ਕਰ ਲੂਗਾ ਨਾ, ਹਾਂਜੀ, ਤੇ ਮਹੀਂ 17-18 ਕਿਲੋ ਦੁੱਧ ਕੱਢ ਦੂਗੀ।
ਠੀਕ ਹੈ ਜੀ।
ਹੁਣ ਮੌਜੂਦਾ ਦੁੱਧ ਇਹ ਕੋਲ 13 ਹੋ ਜੇ, ਹਾਂਜੀ, 14 ਹੋ ਜੇ, ਤਿਆਰ ਹੈ।
ਠੀਕ ਹੈ ਵੀਰ।
ਕੱਟੀ ਮਗਰ ਆ।
ਦੇਖੋ ਜੀ, ਬਹੁਤ ਸਿੰਗਲ ਹੱਡੀ ਦੀ ਮੈਂਹ ਆ ਤੇ ਵਧੀਆ ਲੇਵੇ ਤੇ ਕੁਆਲਿਟੀ ਵਾਲੀ ਆ, ਸ਼ਾਨਦਾਰ ਨਗੀਨਾ।
ਮਹੀਂ ਥੋੜੀ ਨਾ ਵੀਰ ਸਾਂਭੀ ਘੱਟ ਗਈ ਆ।
ਠੀਕ ਹੈ ਵੀਰ ਜੀ।
ਮਹੀਂ ਟੁੱਟ ਗਈ, ਪਰ ਮੈਂਹ ਦੁੱਧ ਵਾਲੀ ਪੂਰੀ।
ਬਾਕੀ ਦੁੱਧ ਵਾਲੀ ਆ।
ਬਾਕੀ ਇਹ ਕੋਈ ਚਵਾ ਦੀ ਵੀਰ ਜੀ।
ਬਾਕੀ ਕਰਮਾਂ ਵਾਲੀ ਨੇ ਆਪਣਾ ਲੇਵਾ ਥਣ ਤੋਂ ਬੰਦ ਤੋਂ ਕੋਈ ਕਮੀ ਨਹੀਂ ਛੱਡੀ, ਬਸ ਸਰੀਰ ਪੱਖੋਂ ਥੋੜੀ ਜਿਹੀ ਲਿੱਸੀ ਰਹਿ ਗਈ ਆ ਤੇ ਸੇਵਾ ਹੋਵੇ।
2.5 ਕਿਲੋ, 3 ਕਿਲੋ ਮਹੀਂ ਦੇ ਲਾਗੇ ਗਾੜ ਹੋਊਗੀ।
ਠੀਕ ਹੈ ਵੀਰ ਜੀ। ਦੇਖੋ ਜੀ, ਲੇਵਾ ਲੈ ਕੇ ਮੈਂ ਤੁਰਿਆ ਨਹੀਂ ਜਾਂਦਾ, ਧਾਰ ਧੂਰ ਬਾਈ ਕਹਿੰਦੇ ਐ ਪੋਲੀ ਆ ਤੇ ਵਧੀਆ ਕੁਆਲਿਟੀ ਵਾਲੀ।
ਵਾਪਸ ਮਾਂ ਦੀ ਆ, ਦੁੱਧ ਵਾਲੀ ਮਹੀਂ ਵੀ।
ਠੀਕ ਹੈ ਵੀਰ ਜੀ। ਸ਼ਾਨਦਾਰ ਹੀ ਆ
ਕੁਆਲਿਟੀ ਵਾਲੀ। ਵੇ ਗੱਲ ਵੀਰ, ਜਦੋਂ ਮੰਨ ਲਓ ਵੀ ਇਹ ਚੰਗੀ ਮਹੀਂ ਦੀ ਸੇਵਾ ਹੋਵੇ, ਹੁਣ ਤੋਕੜਾਂ ਦੇ ਭਾਅ ਸੱਜਰ ਮਹੀਂ ਦੇਣੀ ਹੈ।
ਠੀਕ ਹੈ ਜੀ।
ਗੱਲ ਇਹ ਤੇ ਗੱਲ ਜਿਹੜਾ ਮਰਜ਼ੀ ਸਿਆਲ ਸਾਰਾ ਠੋਕ ਕੇ ਮਹੀਂ ਚੋ ਲੇ ਨਾ, ਹਾਂਜੀ, ਐਂਡ ਤੇ ਮਹੀਂ ਫੇਰ ਵੇਚ ਦਈਦੀ।
ਠੀਕ ਹੈ ਵੀਰ ਜੀ।
ਜਿੱਦਾਂ ਦੀ ਮਹੀਂ, ਜਿੱਡੀ ਕੱਦ ਕਾਠ ਦੀ ਆ, ਵੱਡੀ ਸਿੰਗਲ ਹੱਡੀ ਦੀ ਮੈਂਹ, ਦੁੱਧ ਵਾਲੀ ਪੂਰੀ ਕੁਆਲਿਟੀ ਵਾਲੀ।
ਦੇਖੋ ਜੀ, ਲੇਵਾ ਬਹੁਤ ਸ਼ਾਨਦਾਰ।
ਦੀ ਇੱਕ ਨੰਬਰ ਤੇ ਮਗਰ ਵੀ।
ਦੱਸੋ ਵੀਰ ਜੀ, ਕੀ ਮੁੱਲ ਇਹਦਾ?
ਇਹ ਹਾਂ ਤੇ ਨਾ ਮੁੱਲ ਭਾਵੇਂ 90, ਹਾਂਜੀ, 85,000 ਦੀ ਐ ਸੁਣੋ ਮਹੀਂ।
85,000 ਦੀ। ਲਓ ਜੀ, ਬਾਈ ਕਹਿੰਦੇ ਸ਼ਾਨਦਾਰ ਮੈਂਹ ਪੂਰੀ ਵਧੀਆ। ਬੱਚਾ ਕਿਹੜਾ ਜੀ?
ਬੱਚਾ ਜੀ, ਕੱਟੀ ਜੀ ਮਗਰ।
ਠੀਕ ਹੈ, ਕੱਟੀ ਮਗਰ ਵੀਰੇ। ਠੀਕ ਹੈ। ਤੇ ਵਧੀਆ ਸ਼ਾਨਦਾਰ ਮੈਂਹ ਆ ਤੇ ਕੁਆਲਿਟੀ ਵਾਲੀ ਆ ਤੇ ਬਾਈ ਕਹਿੰਦੇ ਯੈਸ ਨੋ ਰੇਟ ਕੀਤਾ ਇਹਦਾ। ਠੀਕ ਹੈ ਵੀਰ ਜੀ, ਓਕੇ।
85,000। ਇਹ ਮਹੀਆਂ ਵੀਰ ਤੁਹਾਨੂੰ ਪਤਾ ਵੀ ਆ ਫਿਰਦੇ ਰਹੀਦਾ, ਕਿੱਥੇ ਵੇਖੀਦੀ ਕਿ ਤੋਕੜ ਗੱਭਣ ਮਹੀਂ, ਕਿੱਥੇ ਸੱਜਰ ਆ।
ਸਹੀ ਗੱਲ।
ਹੁਣ ਆਹ ਝੋਟੀ ਕਾਲੇ ਬਨੇ।
ਠੀਕ ਹੈ
ਇਹ ਵੀਰ ਸਾਰੇ ਟੌਪ ਟੌਪ ਦੇ ਆਏ ਆ। ਹਾਂਜੀ। ਆਹ ਤੋਕੜ ਗੱਭਣ ਝੋਟੀ ਦਾ ਜਿੰਨੇ ਦੀ ਹੁਣ ਸੱਜਰ ਦੇ ਦੇਣੀ, ਤੋਕੜ ਗੱਭਣ ਦੇ ਓਨੇ ਪੈਸੇ ਲਾਏ।
ਤੋਕੜ ਗੱਭਣ ਦੇ ਪੈਸੇ ਲੱਗੇ।
ਮਜਬੂਰੀ ਬਣ ਗਈ ਆ ਤੇ ਫੇਰ ਝੋਟੀ ਵੇਚਤੀ ਉਹਨੇ।
ਠੀਕ ਹੈ ਜੀ।
ਐਂਡ ਜਿੱਦਾਂ ਅਸੀਂ ਕਹਿ ਦਿੰਦੇ ਆ ਵੀ 20 ਦਿਨ ਰਹਿ ਜਾਂਦੇ ਗਾਈਂ ਦੇ ਛੱਡੀ ਦੀ ਦੁੱਧੋਂ ਆਪ।
ਹਾਂਜੀ।
ਇਹ ਝੋਟੀ ਨੂੰ ਇਦਾਂ ਕੋਈ ਛੱਡੂਗਾ?
ਅੱਛਾ, ਇਦਾਂ।
ਤੇ ਅੱਜ ਹੀ ਸਵੇਰੇ ਆਈ ਆ।
ਠੀਕ ਹੈ।
ਝੋਟੀ ਇਹ ਕੋਲ 10 ਕਿਲੋ ਝੋਟੀ ਕੋਲ ਵਧੀਆ ਬੋਲਾ ਹੋਊਗਾ।
ਠੀਕ ਹੈ ਜੀ।
ਤੇ 13-14 ਕਿਲੋ ਦੀ ਮਾਲਕ ਨੇ ਵਧੀਆ ਦੁੱਧ ਕੱਢਦੀ, ਵੇਖੀ ਡਿੱਠੀ ਝੋਟੀ।
ਠੀਕ ਹੈ ਜੀ।
ਤੇ ਪਿਓਰ ਜਿਹਨੂੰ ਕਹਿੰਦੇ ਨਾ ਨੀਲੀ ਦੀ। ਹਾਂਜੀ। ਤੇ ਠੰਡੀ ਧੀਰੀ ਤੇ ਲੰਮਾ ਸੂਆ ਦੁੱਧ ਦੇਣ ਵਾਲੀ।
ਲੈ ਆਓ ਜੀ।
ਉਹ ਝੋਟੀ ਆ।
ਠੀਕ ਹੈ। ਵਧੀਆ ਕੁਆਲਿਟੀ ਵਾਲੀ ਝੋਟੀ ਆ, ਪੂਰੀ ਨੀਲੀ ਚ ਆਉਂਦੀ ਆ, ਚਿੱਟੀ ਅੱਖ, ਸਾਰਾ ਕੁਝ।
ਵੀ ਜਿੱਦਾਂ ਮੰਨ ਲਓ ਗਾਂਹ ਬਣ ਕੇ ਡੰਗਰ ਹੋ ਜਾਂਦੇ ਨਾ ਵੀ ਮਹੀਂ ਭੱਜਣ ਛੇਤੀ ਪੈਂਦੀ, ਸਿਰਫ 20 ਦਿਨ ਮਹੀਂ ਭੱਜੂਗੀ।
ਠੀਕ ਹੈ।
ਏਦਾਂ ਦੀ ਝੋਟੀ ਆ ਇਹ।
ਠੀਕ ਹੈ।
ਪਰ ਸਰੀਰ ਵੇਖੋ ਵੀਰ ਜੀ, ਮੱਖੀ।
ਠੀਕ ਹੈ ਜੀ। ਥਣ ਥੁਣ ਐ ਵਧੀਆ ਲੱਗਾ, ਲੇਵਾ ਕੁਆਲਿਟੀ ਕਰੋ ਚੈੱਕ, ਪੂਰੀ ਵਧੀਆ ਲੇਵਾ ਕੁਆਲਿਟੀ ਵੱਲੋਂ।
ਠੀਕ ਹੈ।
ਮਗਰ ਇਹਦੇ ਵੀਰ ਕੱਟਾ ਆ ਗਿਆ।
ਕੱਟਾ ਆ ਗਿਆ।
ਤੇ ਪਰ ਝੋਟੀ ਜਿਹੜਾ ਵੀ ਇਹ ਵੀਰ ਭਰਾ ਲੈ ਗਿਆ ਨਾ, ਉਹ ਆਪ ਯਾਦ ਕਰੂਗਾ ਵੀ ਠੀਕ ਹੈ ਮੈਨੂੰ ਝੋਟੀ ਘੱਲੀ, ਜਿੰਨੀ ਠੰਡੀ ਏ।
ਠੀਕ ਹੈ ਜੀ।
ਜਿੰਨੀ ਠੰਡ ਪਾਉਣਾ ਤੇ ਜਿੱਦਾਂ ਦਾ ਸਰੀਰ ਆ ਨਾ ਝੋਟੀ ਦਾ।
ਹਾਂਜੀ।
ਅਸਲ ਪਿਓਰ ਜਿਹਨੂੰ ਨੀਲੀ ਰਾਵੀ ਦੀ ਸਰੀਰ ਝੋਟੀ ਦਾ ਕਹਿੰਦੇ ਨਾ, ਉਹ ਚੀਜ਼।
ਠੀਕ ਹੈ ਵੀਰ ਜੀ।
ਪਤਲੀ ਚਮੜੀ ਦੀ ਵੀ।
ਦੇਖੋ ਜੀ, ਪੂਰੀ ਸਿੰਗਲ ਹੱਡੀ ਦੀ ਝੋਟੀ ਆ, ਪੂਰੀ ਕੁਆਲਿਟੀ ਵਾਲੀ।
ਦੁੱਧ ਵਾਲੀ ਵੀ ਠੰਡੀ ਬੜੀ ਤੇ ਦੁੱਧ ਵਾਲੀ ਮਹੀਂ ਆ, ਸਾਫ਼ ਸੁਥਰੀ। ਪੂਰੀ ਕੁਆਲਿਟੀ ਵਾਲੀ ਝੋਟੀ।
ਠੀਕ ਹੈ ਜੀ।
ਤੇ ਮੁੱਲ ਵੀਰ ਜੋ ਮੁੱਲ ਭਾਵੇਂ ਲੱਖ ਇੱਕ ਪੰਜ ਜੋ ਮਰਜ਼ੀ, ਹਾਂ ਤੇ ਨਾ 95,000।
ਦੱਸੋ ਜੀ ਭਾਈ, ਕੀ ਮੁੱਲ ਇਹਦਾ? 95,000 ਦੀ?
95,000 ਦੀ।
ਯੈਸ ਨੋ ਜੀ? ਲਓ ਜੀ।
95 ਦੀ ਜਿਹੜਾ ਝੋਟੀ ਲੈ ਗਿਆ, ਦੋ ਤਿੰਨ ਸੂਏ ਚੋਊਗਾ ਤੇ ਯਾਦ ਕਰੂ ਵੀ ਮਹੀਂ ਘੱਲੀ।
ਯੈਸ ਨੋ ਰੇਟ ਬਾਈ ਕਹਿੰਦਾ 95,000 ਦੀ ਮਹਿੰ ਦੇਣੀ ਆ ਤੇ ਯੈਸ ਨੋ ਰੇਟ 95,000। ਠੀਕ ਆ ਬਾਈ।
ਪਰ ਵੀਰ ਝੋਟੀ ਅਸੀਂ ਮਹੀਂ ਦੇ ਹੱਥ ਰੱਖ ਕੇ ਕਹਿੰਦੇ ਆ, ਜਿਹੜਾ ਵੀ ਵੀਰ ਲੈ ਗਿਆ ਨਾ, ਇੱਕ ਨਾ ਆਪ ਆਖੂਗਾ ਵੀ ਠੀਕ ਝੋਟੀ ਘੱਲੀ।
ਸਹੀ ਗੱਲ।
ਠੀਕ ਹੈ। ਚਾਰ ਚਾਰ ਪੰਜ ਪੰਜ ਸੂਏ ਵੀਰ ਮਹੀਆਂ ਦੇ ਲੋਕਾਂ ਦੇ ਘਰ ਲਾਏ ਆ।
ਠੀਕ ਹੈ।
ਜਿਹੜੀਆਂ ਮਹੀਆਂ ਗਈਆਂ।
ਠੀਕ ਹੈ।
ਆ ਵੀ ਝੋਟੀ ਵੀ ਸੂਈ ਆ।
ਹਾਂਜੀ।
ਝੋਟੀ ਸੂਈ ਆ, ਦੁੱਧ ਵਧੀਆ ਮਹੀਂ ਦੇ ਕੋਲ ਝੋਟੀ ਕੋਲ ਹੁਣ ਹੋਊਗਾ 12 ਕਿਲੋ।
ਹਾਂਜੀ।
ਨਿੱਕਾ ਸਿੰਗ ਆ, ਸਿੰਗ ਸੁੰਗ ਵੇਖ ਵੀ।
ਦੇਖੋ ਜੀ, ਨਿੱਕੀ ਸਿੰਗੀ ਦੀ ਝੋਟੀ ਆ ਗਈ, ਬਹੁਤ ਕੁਆਲਿਟੀ ਵਾਲੀ ਆ ਤੇ ਵਧੀਆ ਸਪੈਸ਼ਲ ਨਗੀਨਾ ਜਿਹਨੂੰ ਕਹਿੰਦੇ ਆ।
ਮਗਰ ਇਹਦੇ ਵੀ ਕੱਟੀ ਆ ਗਈ ਵੀ।
ਕੱਟੀ ਆ ਗਈ ਇਹਦੇ।
ਕੱਟੀ ਮਗਰ।
ਠੀਕ ਹੈ।
ਮਗਰ ਇਹਦੇ ਵੀ ਕੱਟੀ ਆ, ਥਣ ਥੁਣ ਬਹੁਤ ਟੋਰੀ ਲੱਗਾ ਵੀ, ਸਾਫ਼ ਆ।
ਹਾਂਜੀ।
ਤੇ ਚਵਾ ਦੀ ਬੜੀ ਰੂੰ ਵਰਗੀ ਪੋਲੀ।
ਠੀਕ ਹੈ ਜੀ। ਕੱਟੀ ਆ ਗਈ ਇਹਦੇ ਮਗਰ ਵੀ। ਦੇਖੋ ਜੀ, ਲੇਵਾ ਕਰੋ ਚੈੱਕ ਝੋਟੀ ਦਾ, ਬਹੁਤ ਸੋਹਣਾ ਵਧੀਆ ਸਾਫ਼ ਥਣ ਆ ਤੇ ਵਧੀਆ ਕੁਆਲਿਟੀ ਦੀ ਝੋਟੀ ਤੇ ਬੱਚਾ ਵਿਖਾ ਦਿੰਦੇ ਆ। ਆ ਜੀ।
ਹਾਂ ਹੈ ਝੋਟੀ ਵੀਰ ਸਾਰੀ। ਬਾਕੀ ਵੀਰ ਗਾੜੀ ਕਿਸੇ ਦੀ।
ਹਾਂਜੀ।
ਹਰ ਇੱਕ ਬੰਦੇ ਦੀ ਵੀਰ ਗਾੜੀ ਰਲੇ ਕਿਸਮਤ।
ਕਿਸਮਤ, ਸਹੀ ਗੱਲ।
ਜਿਹੜਾ ਸੇਵਾ ਕਰੂ ਨਾ।
ਹਾਂਜੀ, ਹਾਂਜੀ।
ਜਿੰਨੇ ਦੀ ਝੋਟੀ ਹੋਣ ਦੇਣੀ ਆ ਵੀਰ, ਇਹ 'ਚ ਕੋਈ ਘਾਟਾ ਨਹੀਂ।
ਸਭ ਤੋਂ ਪਹਿਲਾਂ ਕਰਮ ਆ ਤੇ ਵੀ ਹਰ ਚੀਜ਼ ਲੈਣਾ ਕਰਮਾਂ ਦਾ।
ਮੁੱਲ ਕਰਾਉਣ ਨੂੰ ਵੀ ਜੋ ਮਰਜ਼ੀ, 85,000 ਦੀ ਵੀ ਜਾਨ।
85,000 ਦੀ? ਯੈਸ ਨੋ ਰੇਟ 85 ਦਾ ਵੀ। ਲਓ ਜੀ, 85,000 ਦੀ ਜਾਨ ਤੋਂ ਪੂਰੀ ਕੁਆਲਿਟੀ ਝੋਟੀ।
ਬਿਲਕੁਲ।
ਠੀਕ ਹੈ।
ਵੀਰ ਝੋਟੀ ਆ ਪਹਾੜਾ।
ਠੀਕ ਹੈ।
ਵਧੀਆ ਵੱਡੀ ਕੁਆਲਿਟੀ ਵਾਲੀ।
ਠੀਕ ਹੈ ਜੀ। ਠੀਕ ਹੈ।
ਗਾੜੀ ਵੀਰ ਵੱਡੀ ਮਹੀਂ ਆ ਗਈ, ਸੂਆ ਤੀਜਾ।
ਹਾਂਜੀ।
ਤੇ ਮਹੀਂ ਅਸਲ ਦੇ ਵਿੱਚ ਵੀਰ ਮਹੀਂ ਟੁੱਟੀ, ਸੇਵਾ ਨਹੀਂ ਮਹੀਂ ਦੀ।
ਸੇਵਾ ਦਾ। ਠੀਕ ਹੈ।
ਮਹੀਂ 13-14 ਕਿਲੋ ਵਾਲੀ ਆ, ਪਰ ਹੁਣ ਦੁੱਧ 10 ਕਿਲੋ ਹੋਊ ਵਧੀਆ।
ਠੀਕ ਹੈ।
ਤਿਆਰ। ਤੇ ਮਹੀਂ ਦੀ ਕੋਈ ਚੰਗੀ ਸੇਵਾ ਕਰੇ, ਦੁੱਧ 13 ਕਿਲੋ ਦੇਣ ਵਾਲੀ, ਬਾਡੀ ਬੋਡੀ ਦੀ ਬਹੁਤ ਵੱਡੀ।
ਠੀਕ ਹੈ ਜੀ। ਦੇਖੋ, ਬਹੁਤ ਵਧੀਆ ਕੁਆਲਿਟੀ ਵਾਲੀ ਮਹਿੰ ਆ, ਲੇਵੇ ਦੀ ਤੇ ਥਣ ਦੀ ਬਹੁਤ ਸਾਫ਼ ਆ ਤੇ ਸੇਵਾ ਥੋੜੀ ਪਿੱਛੇ ਆ।
ਸੇਵਾ ਤੇ ਵੀਰ ਜੀ ਟੁੱਟੀ ਥੋੜੀ।
ਦੁੱਧ ਵਾਲੀ ਮਹਿੰ ਵੀਰ ਪੂਰੀ, ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ ਜੀ।
ਤੇ ਬਹੁਤ ਸੋਹਣੀ ਮੈਂਹ, ਅੱਖਾਂ ਨਾਲ ਚੱਡਾ ਲੱਗਾ, ਥਣ ਲੇਵੇ ਤੋਂ ਪਛਾਣਿਆ ਜਾਂਦਾ ਪਸ਼ੂ ਵੀ ਦੁੱਧ ਇਹਨੇ ਕੱਢੂ ਕੱਢੂਗੀ।
ਦੁੱਧ ਮਹੀਂ ਨੇ ਵੀਰ 13-14 ਕਿਲੋ ਵਧੀਆ ਦੁੱਧ ਕੱਢਣਾ, ਪਰ ਸੇਵਾ ਚੰਗੀ ਹੋਵੇ ਜਿਹੜੀ ਗੱਲ ਸੂਈ ਵੀ ਸਾਰੀ ਅਜੇ 8 ਕੁ ਦਿਨਾਂ ਦੀ ਆ ਬਿਲਕੁਲ।
ਠੀਕ ਹੈ ਜੀ। ਠੀਕ, ਕਿਹੜਾ ਬੱਚਾ ਹੈ? ਆ ਜਾ ਬੱਚਾ।
ਮਗਰ ਕੱਟੀ ਆ ਤੇ 8 ਦਿਨਾਂ ਦੀ ਮਹੀਂ ਸਾਰੀ ਸੂਈ ਆ।
ਪੂਰੀ ਜੈਡ ਬਲੈਕ ਕੱਟੀ ਆ, ਕਾਲੀ।
ਦੁੱਧ ਵੀਰ ਜਿਹੜਾ ਹੋਊਗਾ।
ਵਧੀਆ।
ਐਡੀ ਮਹੀਂ ਆ ਵੀਰ, ਜਿਹੜੀ ਗੱਲ ਐਂਡ ਤੇ ਮਹੀਂ ਸਾਰਾ ਸੂਆ ਲਾ ਕੇ ਐਂਡ ਤੇ ਮਹੀਂ 70,000 ਦੀ ਆ, ਜਿੱਡੀ ਮਹੀਂ।
ਠੀਕ ਹੈ ਜੀ।
ਤੇ ਹੁਣ ਹਾਂ ਤੇ ਨਾ, ਹਾਂਜੀ। ਮੁੱਲ ਕਰਾਉਣ ਨੂੰ ਭਾਵੇਂ 90, 95 ਜੋ ਮਰਜ਼ੀ, ਇਹ ਵੀ 85 ਦੀ।
85 ਦੀ ਇਹ ਵੀ।
85,000 ਦੀ ਦੇ ਦਾਂਗੇ।
50 ਰੇਟ 85।
ਪਰ ਮਈਆਂ ਵੀਰ ਜਿਹੜਾ ਜਿਹੜਾ ਵੀਰ ਅੱਜ ਚੁੱਕ ਦੂਗਾ ਨਾ, ਲੈ ਲੂਗਾ।
ਹਾਂਜੀ।
ਤੇ ਚੰਗੀਆਂ ਮਈਆਂ ਜਿੰਨੇ ਜਿੰਨੇ ਦੀਆਂ ਮਈਆਂ ਹੋਣ ਦਿੱਤੀਆਂ, ਟਿਕਾ ਕੇ ਚੋਲੇ, ਐਂਡ ਤੇ ਵਿਸਾਖੀ ਦੀਆਂ ਮਈਆਂ ਵਿਕਣੀਆਂ।
ਵਿਸਾਖੀ ਦੇ ਵਿਕਣੀਆਂ ਵੀ 85 85, ਜੇ ਕੋਈ ਤਿੰਨਾਂ ਜੋੜਾ ਇਕੱਠਾ ਤਿੰਨਾਂ ਲਵੇ ਤੇ ਮਾਣ ਕਰ ਦਿਓ ਬਾਈ। ਠੀਕ, ਤਿੰਨੇ ਲਊਗਾ। ਜੇ ਦੋ ਵੀ ਖੜੇ ਠੀਕ ਆ, ਵੱਡੀ ਗਾਂ।
ਵੀਰ ਆ ਗਈ ਵੱਡੀ।
ਤੇ ਇਹ ਕਿੱਡੀ ਠੰਡੀ ਗਾਂ ਆ, ਗਾਲੀ ਪਈ ਆ। ਜਿਹਨੂੰ ਤੂਫਾਨ ਗਾਂ ਆ।
ਅਸਲੀ ਗਾਂ ਜੰਗਲੀ ਦੁੱਧ ਵਾਲੀ ਵੈੜ, ਕ੍ਰਾਸ ਆ, ਪਰ ਪੂਰੀ ਦੁੱਧ ਵਾਲੀ ਵੱਛੀ ਹੈ।
ਠੀਕ ਹੈ ਵੀਰ।
ਥਣ ਥੁਣ ਵੀਰ ਵੇਖ ਕਿੱਡਾ ਟੌਪ ਦਾ ਲੱਗਾ ਵੈੜ ਨੂੰ, ਘਰ ਰੱਖਣ ਵਾਲੀ ਵੈੜ ਆ ਵੀ।
ਠੀਕ ਹੈ ਜੀ।
ਤੇ ਚਵਾ ਵੀਰ ਜੀ ਮੋਗਾ ਲੱਗਾ, ਬਸ ਬਹਿ ਕੇ ਥੱਲੇ ਉੱਠੀ, ਏਦਾਂ ਚਵਾ ਲੱਗਾ ਏ।
ਦੇਖੋ ਜੀ, ਬਹੁਤ ਸੋਹਣੀ ਬਾਈਆਂ ਨੇ ਗਾਂ ਜੇ ਕੱਢ ਕੇ ਆਂਦੀ ਆ ਵੀ ਜਿਹਨੂੰ ਥਣ ਤੇ ਲੇਵੇ ਦੀ ਨਾ ਤਸੱਲੀਆਂ ਹੋਈਆਂ ਤੇ ਵੱਡੀ ਗਾਂ ਆ, ਬਹੁਤ ਸੋਹਣੀ, ਚੰਗਾ ਦੁੱਧ ਭਰਨ ਵਾਲੀ ਆ।
ਪੂਰੇ ਦੁੱਧ ਦੇ ਵੀ ਡੱਕੇ ਲਾਉਣ ਵਾਲੀ ਵੈੜ ਆ। ਦੁੱਧ 20 ਕਿਲੋ ਤੋਂ ਬਾਹਰ ਚੱਲੂਗੀ, ਬਾਕੀ ਜਿਹੜੇ ਕਾ ਵੀਰ ਭਰਾ ਨੇ ਵੀਰ ਆਪਣੀ ਸਮਝ ਨਾਲ ਲੈਣੀ।
ਸਮਝ ਲੈਣੀ ਆ, ਹਰ ਕਿਸੇ ਨੂੰ ਪਰਖ ਆ।
ਹੁਣ ਵੱਛੀ ਕੋ ਕੋਈ ਮੌਜੂਦਾ ਤਿਆਰ 16 ਕਿਲੋ ਜੇ, 17 ਕਿਲੋ ਜੇ, ਬੋਲੇ ਚ ਚੱਲਣ ਦੀ ਜੇ।
ਸਮਝਦਾਰ ਹਰ ਕੋਈ। ਠੀਕ ਹੈ ਜੀ। ਬਾਕੀ ਲੇਵੇ ਪੱਖ ਹੋਲੇ ਦੇ ਨਜ਼ਾਰੇ ਬੰਨੇ ਪਏ ਆ।
20 ਕਿਲੋ ਤੋਂ ਬਾਹਰ ਵੱਛੀ ਵੀਰ ਚੱਲਣੀ ਆ, ਵੱਡੀ ਵੈੜ ਆ।
ਠੀਕ ਹੈ ਜੀ।
ਤੇ ਸਾਫ ਤੇ ਸੁਥਰੀ। ਮੁੱਲ ਕਰਾਉਣ ਨੂੰ ਮਗਰ ਬੱਚਾ ਵਾ।
ਬੱਚਾ, ਵੱਛੀ ਦਾ ਬੱਚਾ? ਅੱਛਾ, ਠੀਕ ਹੈ ਜੀ।
ਮੁੱਲ ਵੀਰ ਵੈੜ ਦਾ ਭਾਵੇਂ ਕਰੀਏ 75।
ਹਾਂਜੀ।
ਹਾਂ ਤੇ ਨਾ 70,000 ਦੀ ਜੈਸ ਨੋ ਵੈੜ ਦਵਾਂਗੇ।
ਕਿੰਨੇ ਦੀ?
70,000।
70,000 ਦੀ।
70,000 ਦੀ ਵੈੜ ਦਵਾਂਗੇ, ਪਰ ਜਿਹੜਾ ਵੀਰ ਭਰਾ ਵੱਛੀ ਲੈ ਗਿਆ ਨਾ,
ਕਰੋ ਚੈੱਕ, ਲੇਵਾ ਕਰੋ ਚੈੱਕ ਵੈੜ ਦਾ। ਠੀਕ ਹੈ ਜੀ।
ਐਡੀ ਜ਼ਿਆਦਾ ਵੱਛੀ ਸੁਥਰੀ।
ਠੀਕ ਹੈ ਬਾਈ ਜੀ। 70,000 ਦੀ ਯੈਸ ਨੋ ਰੇਟ ਬਾਈ ਕਹਿੰਦੇ 70।
ਭਾਈ ਸ਼ੇਰਨੀ ਹੈ ਗਾਈ ਕਾਦੀ।
ਸ਼ੇਰਨੀ। ਓਕੇ ਜੀ।
ਚੱਲ। ਹਾਂ। ਵੇਖੋ ਵੀਰ ਜੀ।
ਪੰਡਾਂ ਪਾਈ ਫਿਰਦੀ ਵੀਰ ਲੇਵੇ ਦੁੱਧ ਵਾਲੀ ਵੱਛੀ।
ਠੀਕ ਹੈ ਬਾਈ। ਦੇਖੋ ਜੀ, ਬਹੁਤ ਸੋਹਣੇ ਅੱਜ ਪਸ਼ੂ ਵੀ ਬਾਈਆਂ ਕੋਲ, ਵਧੀਆ ਕੁਆਲਿਟੀ ਵਾਲੇ ਨਗੀਨੇ ਤੇ ਵਧੀਆ ਲਾਈਕ, ਕਮੈਂਟ, ਸ਼ੇਅਰ ਮਾਰੋ। ਤਾਂ ਅੱਜ ਲਾਈਨਾਂ ਹੀ ਬੰਨੀਆਂ ਪਈਆਂ, ਮੰਡੀ ਲੱਗੀ ਆ ਹਿਸਾਬ ਨਾਲ, ਤਾਂ ਵਧੀਆ ਕੁਆਲਿਟੀ ਵਾਲੇ ਪਸ਼ੂ ਆ।
ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਠੀਕ ਹੈ, ਨਿੱਕੇ ਵਧੀਆ ਰੇਟ ਆ।
ਤੇ ਰੇਟ ਬਿਲਕੁਲ ਜਾਇਜ਼ ਵੀਰ।
ਠੀਕ ਹੈ ਜੀ। ਉਹ ਪਸ਼ੂ ਵਿਕੇ ਆ, ਉਹ ਮਹੀਂ ਵਿਕੀ। ਬਾਈ ਨੇ ਪਹਿਲਾਂ ਹੀ ਕਹਿ ਤਾ ਵੀ ਤਿੰਨ ਵਿਕੇ ਦਾ, ਅੱਜ ਤੋਂ ਸ਼ੁਰੂ ਤੇ ਆ ਸਾਰੇ ਵੇਚਣ ਵਾਲੇ।
ਹਾਂਜੀ, ਹਾਂਜੀ। ਬਾਕੀ ਵੀਰ ਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਫੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ। ਤੇ ਵਧੀਆ ਕਮੈਂਟ ਮਾਰੋ, ਅੱਜ ਬਹੁਤ ਸੋਹਣੇ ਪਸ਼ੂ ਬਾਈ ਕੋਲ, ਵਧੀਆ ਨਗੀਨੇ ਆ। ਇਹਦਾ ਲਾਈਨ ਸਿਰ ਬੰਨੇ ਕਰਨਗੇ ਬਾਈ ਹੁਣੀ ਹੁਣ, 13 14 ਜਿੰਨੇ ਵੱਜਣ, ਰੱਬ ਦੀ ਮਿਹਰ ਨਾਲ।
ਵੀ ਹਰ ਵਕਤ 20 ਰੱਖਿਆ ਕਰਾਂਗੇ।
ਠੀਕ ਹੈ ਵੀਰ ਜੀ।
ਜਿਹੜਾ ਮਰਜ਼ੀ ਕੋਈ ਵੀਰ ਭਰਾ ਆਵੇ, ਕਈ ਵੀਡੀਓ ਵੇਖ ਕੇ ਵੀਰ, ਫਿਰ ਵੀਰ ਕਈ ਮੁੜਦੇ ਆ।
ਇਹ ਮੁੜਦੇ ਹਨਾ, ਮੁੜ ਕੇ ਜਾਂਦੇ ਆ।
ਹੁਣ ਵੀ ਇਹਨਾਂ ਦੇ ਵਿੱਚੋਂ ਵੀਰ ਆ ਨੌ ਜਾਨਵਰ ਬੱਝੇ ਆ ਨਾ।
ਹਾਂਜੀ, ਜਾਂ ਹੁਣ ਵੀਰ ਠੀਕ ਹੈ ਜੀ।
ਦੋ ਮਹੀਆਂ ਲੱਦੀਆਂ। ਜਿਹੜੀ ਗੱਲ ਹੈ, ਜਾਨਵਰ ਹਰ ਵਕਤ ਵੀਰ ਜੀ 20।
ਹੁਣ ਜਿੱਦਾਂ ਅੱਜ ਵੀਰ ਘਰ ਆਏ ਸੀ ਤੇ ਜੇ ਪਸ਼ੂ ਹੈਗੇ ਸਾਰੇ ਆ ਤਿੰਨ ਚਾਰ ਜਿਹੜੇ ਵਿਕ ਗਏ ਆ, ਹਨਾ?
ਪਾਸ ਕਰ ਗਏ।
ਪਾਸ ਕਰ ਗਏ।
ਹਾਂਜੀ।
ਠੀਕ ਹੈ ਬਾਈ, ਧੰਨਵਾਦ, ਸਤਿ ਸ੍ਰੀ ਅਕਾਲ।